ਦੇਖੋ ਕਰਾਂ ਬਈ, ਰੇਸਾਂ ਲਾਉਂਦੇ ਆ ਬਾਈ ਹੋਰੀ, ਰੇਸਾਂ। ਗੱਲਬਾਤ ਪੂਰੀ ਐਂਡ ਕੀਤੀ ਪਈ ਆ ਬਾਈ ਹੋਰਾਂ ਨੇ, ਹੈ ਪੂਰੀ ਫੀਲਿੰਗ ਆਉਂਦੀ ਆ ਭਰਾਓ। ਹਾਂਜੀ, ਸਤਿ ਸ੍ਰੀ ਅਕਾਲ ਸਰ, ਮੈਂ ਤੁਹਾਡਾ ਆਪਣਾ Lakhishergill। ਲੈ ਵੀ ਆਹ ਦੇਖੋ, ਕੈਲੀਫੋਰਨੀਆ 'ਚ ਆਪਣੇ ਬੰਦੇ ਕਰਾਹ ਮਾਰਦੇ ਫਿਰਦੇ ਹੈਗੇ। ਤੇ ਮੈਂ ਲੰਘਿਆ ਜਾਂਦਾ ਸੀਗਾ ਇੱਥੋਂ, ਰੁਕਿਆ ਬਾਈ ਹੋਰਾਂ ਨੂੰ ਦੇਖ ਕੇ। ਆਵਾਜ਼ ਸ਼ਾਇਦ ਥੋੜੀ ਜਿਹੀ ਘੱਟ ਵਧੀਆ ਵੀ, ਮੇਰੇ ਲਈ ਮਾਈਕ ਨਹੀਂ ਹੈਗੇ ਇਸ ਵਕਤ। ਤੇ ਆਹ ਦੇਖੋ, ਆਹ ਬਾਈ ਹੈਗਾ ਸੁੱਖਾ। ਤੇ ਦੇਖੋ ਵੀਰ, ਇੰਡੀਆ ਤੋਂ ਮੰਗਾਏ ਹੋਏ ਨੇ ਟਰੈਕਟਰ ਕਹਿੰਦੇ। ਦੋ ਟਰੈਕਟਰ ਇਸ ਵਕਤ ਇੱਥੇ ਆਗੇ ਤੇ ਦੋ ਕਹਿੰਦੇ ਕੱਲ ਨੂੰ ਲੈ ਕੇ ਆਉਣੇ ਆਗੇ। ਚਾਰ ਪੰਜ ਟਰੈਕਟਰ ਆ ਬਾਈ ਹੋਰਾਂ ਕੋਲੇ। ਦੇਖੋ, ਤੇ ਉਧਰ ਬਾਈ ਹੈਗਾ, ਉਹ ਬਾਈ ਹੈਗਾ ਗਾ ਆਮਨਾ। ਜਿਹੜੇ ਵੀਰ ਕਬੱਡੀ ਦੇਖਦੇ ਆ ਕਿ ਉਹਨਾਂ ਨੂੰ ਪਤਾ ਹੋਣਾ, ਆਮਨਾ ਕੌਂਕਿਆਂ ਵਾਲਾ ਬਾਈ। ਤੇ ਬਣਾਉਣੇ ਆ ਬਾਈ ਦੇ ਲਾਗੇ ਜਾ ਕੇ ਵੀ ਵੀਡੀਓ ਹਨਾ। ਤੇ ਬਾਈ ਹੁਰੀ ਕਹਿੰਦੇ ਇੰਨਾ ਉੱਚਾ ਸੀਗਾ ਕਹਿੰਦੇ, ਜਿੰਨਾ ਆਹ ਇੱਥੋਂ ਦੀ ਨਾ, ਤਾਂ ਥੋੜੀ ਮੋਟੀ ਤਾਂ ਚਲੋ ਮਿੱਟੀ ਤਾਂ ਵੀ ਚੜ ਜਾਂਦੀ ਹੈਗੀ ਜਦੋਂ ਉਹ ਕਰਦੇ ਆ। ਇੰਨੀ ਇਹਦੇ ਲਾਗਿਓਂ ਮਿੱਟੀ ਚੱਕਦੀ ਕਹਿੰਦੇ, ਉਧਰ ਸਾਰਾ ਨੀਵਾਂ ਹੈਗਾ। ਇਧਰੋਂ ਆਹ ਜਗ੍ਹਾ ਉੱਚੀ ਸੀਗੀ ਤੇ ਉਧਰੋਂ ਉਹ ਜਿੱਧਰ ਗੱਡੀਆਂ ਖੜੀਆਂ ਨੇ ਤੇ ਉੱਥੇ ਉਧਰ ਸਾਰਾ ਨੀਵਾਂ ਸੀਗਾ ਬਾਈ ਹੁਰੀ ਕਹਿੰਦੇ। ਤੇ ਆਹ ਦੇਖ ਲਓ, ਕੰਮ ਪੂਰਾ ਚੱਕ ਰੱਖਿਆ ਬਾਈ ਹੁਰਾਂ ਨੇ। ਤੇ ਆਹ ਬਾਈ ਆਮਨਾ ਕੌਂਕਿਆਂ ਵਾਲਾ ਤੇ ਕਬੱਡੀ ਪਲੇਅਰ ਆ ਬਹੁਤ ਚੋਟੀ ਦਾ ਬਾਈ। ਤੇ ਦੇਖ ਸਕਦੇ ਹੋ, ਨਾਲੇ ਬਾਈ ਦਿਨੇ ਆਪਦਾ ਮਿਹਨਤ ਮੂਹਨਤ ਕਰਦਾ ਟਾਈਮ ਕੱਢ ਕੇ, ਤੇ ਨਾਲੇ ਫਿਰ ਇੱਥੇ ਆ ਕੇ ਕਰਾਹ ਕਰੂ ਮਾਰੀ ਜਾਂਦੇ ਰਹਿੰਦੇ ਨੇਗੇ। ਉਹ ਬੰਦੇ ਦਾ ਟਾਈਮ ਵੀ ਵਧੀਆ ਪਾਸ ਹੋ ਜਾਂਦਾ ਨਾ। ਕਬੱਡੀ ਵਾਲਿਆਂ ਦਾ ਤਾਂ ਜ਼ਿਆਦਾ ਮਿਹਨਤ ਮੂਹਨਤ ਹੀ ਹੁੰਦੀ ਹੈਗੀ, ਉਹਨਾਂ ਨੂੰ ਵੀ ਹੋਰ ਘੱਟ ਹੀ ਹੁੰਦਾ ਟਾਈਮ ਟੂਮ ਕੰਮ ਕਰਨ ਦਾ। ਜਿਵੇਂ ਬਾਈ ਆਪਣਾ ਕਾਲਾ ਧਨੌਲੇ ਵਾਲਾ ਵੀ ਦੱਸਦਾ ਹੁੰਦਾ ਹੈਗਾ ਵੀ ਮਿਹਨਤ ਮੂਹਨਤ ਤੇ ਟਾਈਮ ਜ਼ਿਆਦਾ ਦੇਣਾ ਪੈਂਦਾ ਹੈਗਾ ਨਾ ਚੰਗੇ ਪਲੇਅਰ ਨੂੰ। ਤਾਂ ਫਿਰ ਇੱਥੇ ਆ ਬਾਈ ਹੁਰੀ ਦੱਸਦੇ ਹੈਗੇ। ਤੇ ਇਹ ਧਨੇਸਰ ਕੰਪਨੀ ਆ ਗਈ, ਧਨੇਸਰ ਐਕਸਪ੍ਰੈਸ, ਬੇਕਰਸਫੀਲਡ ਤੋਂ ਨੇ ਬਾਈ ਹੁਰੀ। ਤੇ ਕੰਪਨੀ ਟਰੱਕ ਵੀ ਵਾਹਵਾ ਨੇ ਬਾਈ ਹੁਰਿਆਂ ਦੇ। ਤੇ ਆ ਸਾਰੀ ਪੈਲੀ ਜਿੰਨੀ ਦੀਂਦੀ ਹੈਗੀ ਆਪਾਂ ਕਹਿ ਲਈਏ ਬਾਈ ਹੁਰਿਆਂ ਦੀ ਹੈਗੀ। ਬਾਈ ਹੁਰਿਆਂ ਨੇ ਦੱਸਿਆ ਹੈਗਾ ਜਿਹੜਾ ਕੰਮ ਕਰਦੇ ਹੈਗੇ, ਕਹਿੰਦੇ ਬਹੁਤ ਹੀ ਵਧੀਆ ਸੁਭਾਅ ਬਾਈ ਹੁਰਿਆਂ ਦਾ। ਜਿਨ੍ਹਾਂ ਦੀ ਇਹ ਜ਼ਮੀਨ ਹੈਗੀ ਲਾ ਲਓ ਕਹਿ ਲਈਏ ਜਾਂ ਟਰੱਕਿੰਗ ਕੰਪਨੀ ਹੈਗੀ, ਬਹੁਤ ਹੀ ਕਹਿੰਦੇ ਨਿੱਘੇ ਸੁਭਾਅ ਦੇ ਆ ਬਾਈ ਹੁਰੀ। ਤੇ ਦੇਖੋ ਕਰਾਂ, ਜਮਾਂ ਫੀਲਿੰਗ ਇੰਡੀਆ ਵਾਲੀ ਆਉਂਦੀ ਆ, ਪੰਜਾਬ ਵਾਲੀ। ਧੱਕ ਪਾ ਰੱਖੀ ਆ ਬਾਈ ਹੋਰਾਂ ਨੇ। ਤੇ ਦੇਖੋ ਕਰਾਂ, ਇੱਥੇ ਜਿਹੜਾ ਆਹ ਪੈਲੀ ਹੈਗੀ, ਇੱਥੇ ਬਾਈ ਹੁਰੀ ਦੱਸਦੇ ਥੋੜਾ ਬੇਕਰਸਫੀਲਡ ਏਰੀਆ 'ਚ ਮਹਿੰਗੀ ਹੈਗੀ ਇੱਥੇ। ਇੱਥੇ ਅਠਾਈ ਕੁ ਹਜ਼ਾਰ ਨੂੰ ਬਾਈ ਹੁਰੀ ਦੱਸਦੇ ਹੈਗੇ, ਕਹਿੰਦੇ ਏਕੜ ਆ ਗਏ ਇੱਥੇ ਅਠਾਈ ਕੁ ਹਜ਼ਾਰ ਡਾਲਰ ਦਾ। ਤੇ ਇੱਥੇ ਇੱਥੇ ਬਾਈ ਹੁਰਿਆਂ ਦੀ ਜ਼ਮੀਨ ਹੈਗੀ ਸੱਠ ਸੱਤਰ ਕਿੱਲੇ ਇਹਨਾਂ ਦੀ। ਦੇਖੋ ਕਰਾਂ ਬਾਈ, ਇੱਥੇ ਬਣਨ ਜਾ ਰਹੀ ਆ ਕੋਈ ਚੀਜ਼ ਤੇ ਉਹਦੇ ਵਾਸਤੇ ਤਿਆਰੀਆਂ ਚੱਲਦੀਆਂ ਪਈਆਂ ਨੇ ਇਹ। ਦੇਖੋ ਆਹ ਬਾਈ ਜਾਂਦਾ ਆਪਣਾ ਕਬੱਡੀ ਪਲੇਅਰ ਆ ਬਾਈ, ਦੇਖੋ ਜਰਾ। ਤੇ ਬਾਈ ਕਹਿੰਦੇ ਥੋੜਾ ਲੇਟ ਹੋ ਗਿਆ, ਤੇ ਜਿਹੜਾ ਮੁੰਡਾ ਮਾਲਕ ਆ ਬਾਈ ਉਹ ਵੀ ਕਹਿੰਦੇ ਇੱਥੇ ਹੀ ਸੀਗਾ ਹੁਣ, ਤੇ ਕਹਿੰਦੇ ਇੱਥੋਂ ਹੀ ਗਿਆ ਗਾ ਹੁਣੀ ਉਹ। ਬਾਈ ਵਰਗੇ ਕਹਿੰਦੇ ਬਹੁਤ ਲੋਕ ਖੜਦੇ ਆਗੇ ਰੋਜ਼ ਸਾਨੂੰ ਦੇਖ ਕੇ ਇੱਥੇ ਕਰਾਹ ਮਾਰਦੇ। ਇਹ ਵੀ ਕਹਿੰਦੇ ਮੂਸੇ ਵਾਲੇ ਵਾਂਗੂ ਓਨਾ ਚਿਰ ਨਹੀਂ ਖੜਨਾ ਜਿੰਨਾ ਚਿਰ ਸਾਰਾ ਪੱਧਰਾ ਨਹੀਂ ਕਰਦੇ। ਦੇਖੋ ਵੀ ਕਰਾਂ ਇੱਧਰੋਂ ਵਾਹਨ ਉੱਚਾ ਹੈਗਾ, ਇਹ ਤਾਂ ਹੀ ਉਹਦੇ ਕਰਕੇ ਕਰਦੇ ਪਿਆ ਹੈਗੇ ਪੱਧਰਾ। ਇੱਥੇ ਬਣਨ ਜਾ ਰਿਹਾ ਕੁਝ ਨਾ, ਟਰੱਕ ਸਟਾਪ ਕਹਿੰਦੇ ਹੈਗੇ, ਟਰੱਕ ਸਟਾਪ ਇੱਥੇ ਸ਼ਾਇਦ ਬਣੂਗਾ ਜਿੱਦਾਂ ਬਾਈ ਹੁਰੀ ਦੱਸਦੇ ਹੈਗੇ। ਤੇ ਨਹੀਂ ਤਾਂ ਇੱਥੇ ਜ਼ਮੀਨਾਂ ਜਮੂਨਾਂ ਪੱਧਰੀਆਂ ਨਹੀਂ ਨਹੀਂ ਕਰਦੇ ਹੁੰਦੇ। ਦੇਖੋ ਕਰਾਂ ਬਈ ਰੇਸਾਂ ਲਾਉਂਦੇ ਆ ਬਾਈ ਹੁਰੀ, ਰੇਸਾਂ। ਗੱਲਬਾਤ ਪੂਰੀ ਐਂਡ ਕੀਤੀ ਪਈ ਆ ਬਾਈ ਉਹਨਾਂ ਨੇ, ਹੈ ਪੂਰੀ ਫੀਲਿੰਗ ਆਉਂਦੀ ਆ ਭਰਾਓ। ਦੇਖਿਆ ਤੂੰ ਬਾਈ ਹੁਰੀ ਜਾਂਦੇ ਹੈਗੇ ਉੱਧਰ, ਉਹ ਉੱਥੇ ਛੱਡ ਕੇ ਆਉਂਦੇ ਆ, ਉਹ ਖੂੰਜੇ 'ਚ ਤਾਂ ਬਾਈ ਹੁਰੀ ਉੱਧਰ ਛੱਡ ਆਉਂਦੇ ਹੈਗੇ। ਤੇ ਵਧੀਆ ਪੂਰਾ ਦੇਖ ਲਓ ਖੁੱਲ੍ਹਾ ਡੁੱਲਾ ਇੱਥੇ ਵਾਹਨ ਬਹੁਤ ਖੁੱਲ੍ਹੇ ਡੁੱਲੇ ਆ ਕੈਲੀਫੋਰਨੀਆ 'ਚ, ਬਹੁਤ ਹੀ ਜ਼ਿਆਦੇ ਖੇਤੀ ਬੱਤੀ ਇਹਨਾਂ ਲੋਕਾਂ ਨਾਲ ਵੀ ਹੈਗੀ ਆ ਤਾਂ ਲਾ ਲਓ, ਤੇ ਬਹੁਤ ਖੁੱਲ੍ਹਾ ਡੁੱਲਾ ਵਾਹਨ ਆ ਲੋਕਾਂ ਦੇ। ਆਹ ਦੇਖੋ ਬਾਈ ਹੁਰੀ ਆਉਂਦੇ ਹੈਗੇ, ਨਾਲੇ ਰੇਸਾਂ ਉਧਰੋਂ ਬਾਈ ਹੁਰੀ ਛੱਡ ਕੇ ਉਧਰੋਂ ਰੇਸ ਲਾਉਂਦੇ ਆ। ਫਿਰ ਪੂਰੀ ਗੱਲਬਾਤ ਬਾਈ ਵਰਗੇ ਨੇ ਕੀਤੀ ਆ ਕਾਇਮ। ਬਾਕੀ ਤੁਸੀਂ ਵੀ ਦੱਸਿਓ ਨਾ ਵੀਡੀਓ ਕਿੱਦਾਂ ਲੱਗੀ, ਤੇ ਲਾਈਕ ਸ਼ੇਅਰ ਕਰਿਓ ਬਾਈ ਹਨਾ ਜੇ ਵਧੀਆ ਲੱਗੀ। ਬਾਕੀ ਪ੍ਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।